ਦੋਸਤੋ, ਸਤਿ ਸ਼੍ਰੀ ਅਕਾਲ। ਜਿਨ੍ਹਾਂ ਭੈਣ ਭਰਾਵਾਂ ਨੇ ਆਪਣਾ ਪੇਜ ਹਜੇ ਤੱਕ ਫੋਲੋ ਨਹੀਂ ਕੀਤਾ ਤੇ ਉਹ ਫੋਲੋ ਜ਼ਰੂਰ ਕਰ ਲਿਓ। ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ ਤੇ ਉਹ ਸਬਸਕ੍ਰਾਈਬ ਕਰ ਲਿਓ। ਸੋ ਇੱਕ ਸਾਡੀਆਂ ਧੀਆਂ, ਸਾਡੀਆਂ ਭੈਣਾਂ ਜਿਹੜੀਆਂ ਪਿੰਡ ਸੇਮਾ ਦੀਆਂ, ਤੇ ਉਹਨਾਂ ਦੇ ਲਈ ਅਸੀਂ ਇੱਕ ਸਿਲਾਈ ਕੈਂਪ ਲਗਾ ਰਹੇ ਹਾਂ ਤਿੰਨ ਮਹੀਨਿਆਂ ਦਾ, ਜਿਹਦੇ ਵਿੱਚ ਸਿਲਾਈ ਦਾ ਕੰਮ ਬਿਲਕੁਲ ਫ੍ਰੀ ਹੋਵੇਗਾ, ਸਿਖਾਇਆ ਜਾਊਗਾ, ਤੇ ਜਿਹਦੇ 'ਚ ਪਿੰਡ ਸੇਮਾ ਦੀਆਂ ਜਿੰਨੀਆਂ ਵੀ ਭੈਣਾਂ, ਧੀਆਂ ਜਾਂ ਕੋਈ ਵੀ ਔਰਤ ਸਿੱਖਣਾ ਚਾਹੁੰਦੀ ਹੈ ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਸਤਾਨਵੇਂ ਅੱਠ ਸੌ ਨੌਂ ਸਤੱਤਰ ਚਾਰ ਸੌ ਆਪਣਾ ਨੰਬਰ ਹੈ ਤੇ ਮੇਰੇ ਕੋਲ ਤੁਸੀਂ ਨਾਮ ਵੀ ਲਿਖਾ ਸਕਦੇ ਹੋ। ਜਿੱਦੇ ਇਹ ਪੂਰਾ ਬੈਚ ਹੋ ਗਿਆ ਤੇ ਉਹਦੇ ਤੋਂ ਆਪਾਂ ਇਹ ਸਟਾਰਟ ਕਰਾਂਗੇ। ਇਹਦੇ 'ਚ ਪੂਰੇ ਤਿੰਨ ਮਹੀਨੇ ਦਾ ਕੈਂਪ ਹੋਊਗਾ, ਬਿਲਕੁਲ ਫ੍ਰੀ ਹੋਊਗਾ ਤੇ ਇਨਸਾਨੀਅਤ ਵੈਲਫੇਅਰ ਸੁਸਾਇਟੀ ਪਿੰਡ ਸੇਮਾ ਵੱਲੋਂ ਇਹ ਕੈਂਪ ਲਗਾਇਆ ਜਾ ਰਿਹਾ। ਸੋ ਜਿਨ੍ਹਾਂ ਨੂੰ ਜ਼ਰੂਰਤ ਹੈ ਤਾਂ ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ।